ਬੀਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੁਹਾਡਾ ਨਾਮ?
ਮੇਰਾ ਨਾਮ ਹਰਬੰਸ ਕੌਰ।
ਤੁਹਾਡੀ ਉਮਰ ਕਿੰਨੀ ਹੈ, ਪਹਿਲਾਂ ਦੱਸ ਦਿਓ।
ਸੌ ਸਾਲ।
ਤੇ ਤੁਸੀਂ ਮੈਨੂੰ ਦੱਸੋਗੇ ਕਿ ਫੁਲਕਾਰੀ ਤੇ ਬਾਗ ਤੁਸੀਂ ਪੁਰਾਣੇ ਜ਼ਮਾਨਿਆਂ ਦੇ ਸਮੇਂ ਦੇ ਹੋ ਤੇ ਕਿੱਥੇ ਵਰਤਿਆ ਜਾਂਦਾ ਹੈ?
ਇਹ ਵਰਤਿਆ ਜਾਂਦਾ ਹੈ ਸ਼ਗਨਾਂ ਤੇ।
ਹਾਂਜੀ।
ਜਿਉਂ ਬੱਚੇ ਨੂੰ ਇਸ਼ਨਾਨ ਕਰਾਈਦਾ ਉਦੋਂ ਤਾਣੀਦਾ।
ਹਾਂਜੀ। ਹਾਂਜੀ।
ਫਿਰ ਬੱਚੇ ਨੂੰ ਜਿਉਂ ਬਾਹਰ ਕੇ ਇਸ਼ਨਾਨ ਕਰਾ ਕੇ ਲੈ ਉਦੋਂ ਵਿਛਾਈਦਾ।
ਹਾਂਜੀ।
ਤੇ ਬੱਚਾ ਬਹਾਈਦਾ।
ਹਾਂਜੀ, ਤੁਸੀਂ ਅੱਜ ਕੱਲ ਦੇ ਵਿਆਹ ਵੀ ਵੇਖੇ ਹੋਣਗੇ?
ਹਾਂਜੀ, ਅੱਜ ਕੱਲ੍ਹ ਦੇ।
ਹਨਾ? ਤੇ ਹਾਂ ਹਾਂ ਅੱਜ ਕੱਲ ਦੇ ਸਮਿਆਂ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜਾ ਆਪਣੇ ਰੀਤੀ ਰਿਵਾਜ ਛੱਡਦੇ ਜਾਂਦੇ ਆ ਲੋਕ?
ਹਾਂ, ਛੱਡ ਦਿੱਤੇ ਆ।
ਹਾਂ।
ਹਾਂ, ਛੱਡ ਤੇ, ਉਹ ਰਿਵਾਜ ਰਹਿ ਨਹੀਂ ਗਏ।
ਹੂੰ।
ਦਾਨੇ ਖਡਾਉਣੇ।
ਹਾਂਜੀ।
ਤਾਂ ਬਾਗ ਫੁਲਕਾਰੀ ਵਿਛਾਉਣਾ।
ਹਾਂਜੀ।
ਨੂੰਹ ਪੁੱਤ ਬਹਾਉਣਾ।
ਹਾਂਜੀ।
ਤਾਂ ਸੀ ਨਾ ਵਿਹਾਰ ਪਿਛਲੇ।
ਜਦੋਂ ਅਸੀਂ ਇਹ ਕੰਮ ਕਰਦੇ ਹਾਂ, ਤੁਹਾਨੂੰ ਕਿਵੇਂ ਦਾ ਮਹਿਸੂਸ ਹੁੰਦਾ ਹੈ?
ਸਾਨੂੰ ਬਹੁਤ ਚੰਗਾ ਲੱਗਦਾ ਪਿਛਲਾ ਕੰਮ ਇਹ।
ਹੂੰ।
ਪਿੱਛੇ ਅਸੀਂ ਵੀ ਕੱਢਦੇ ਹੁੰਦੇ ਬਾਗ, ਫੁਲਕਾਰੀਆਂ, ਚਾਦਰਾਂ।